NAAZ Punjabi TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਟੈਸਟ ਪ੍ਰੀਪਰੇਸ਼ਨ ਸੇਵਾਵਾਂ ਵਿੱਚ ਦੇਸ਼ ਦੀ ਅਗਵਾਈ ਕਰਦਾ ਆਕਾਸ਼ ਐਜੂਕੇਸ਼ਨਲ ਸਰਵਿਸਿਜ਼ ਲਿਮਟਿਡ ਦੇ ਲੁਧਿਆਣਾ ਸੈਂਟਰ ਦੇ ਵੀਹ ਵਿਦਿਆਰਥੀਆਂ ਨੇ JEE Advanced ਦੋ ਹਜ਼ਾਰ ਪੱਚੀ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਹ ਪ੍ਰੀਖਿਆ ਇੰਜੀਨੀਅਰਿੰਗ ਦੇ ਖੇਤਰ ਵਿੱਚ ਸਭ ਤੋਂ ਮੁਸ਼ਕਲ ਪ੍ਰਵੇਸ਼ ਪ੍ਰੀਖਿਆਵਾਂ ਵਿੱਚੋਂ ਇੱਕ ਮੰਨੀ ਜਾਂਦੀ ਹੈ। ਨਤੀਜੇ ਆਈਆਈਟੀ ਕਾਨਪੁਰ ਵੱਲੋਂ ਜਾਰੀ ਕੀਤੇ ਗਏ ਹਨ। ਇਹ ਸ਼ਾਨਦਾਰ ਪ੍ਰਦਰਸ਼ਨ ਵਿਦਿਆਰਥੀਆਂ ਦੀ ਮਿਹਨਤ, ਲਗਨ ਅਤੇ A E S L ਦੇ ਅਨੁਭਵੀ ਅਧਿਆਪਕਾਂ ਅਤੇ ਵਿਸਤ੍ਰਿਤ ਪਾਠਕ੍ਰਮ ਦੁਆਰਾ ਦਿੱਤੀ ਗਈ ਮਜ਼ਬੂਤ ਸ਼ੈਕਸ਼ਣਿਕ ਸਹਾਇਤਾ ਦਾ ਸਬੂਤ ਹੈ। ਆਕਾਸ਼ ਐਜੂਕੇਸ਼ਨਲ ਸਰਵਿਸਿਜ਼ ਲਿਮਟਿਡ ਲੁਧਿਆਣਾ ਸ਼ਾਖਾ ਦੇ ਵੈਭਵ ਜੈਨ ਨੇ JEE Advanced ਦੋ ਹਜ਼ਾਰ ਪੱਚੀ ਵਿੱਚ ਪ੍ਰਭਾਵਸ਼ਾਲੀ A I R ਇੱਕ ਸੌ ਸੈਂਤੀ ਹਾਸਲ ਕੀਤਾ। ਮਹੱਤਵਪੂਰਨ ਵਿਦਿਆਰਥੀਆਂ ਵਿੱਚ ਸੇਜਲ ਸ਼ਰਮਾ, ਸਕਸ਼ਮ, ਬਨੀਤ ਸਿੰਗਲਾ, ਰਜਨੀਸ਼ ਨਾਰੰਗ, ਵਾਣੀਆ ਗੁਪਤਾ, ਹਰਸਿਮਰਨ ਕੌਰ, ਸਾਨੂ ਪੌਰੀਆ, ਅੰਗਦ ਬਸੁੰਦਰਾਈ, ਜਸ਼ ਗਰਗ, ਜਤਿਨ ਠਾਕੁਰ, ਕਨਿਸ਼ਕ ਸਿੰਘ, ਅਯਾਨ ਬੇਦੀ, ਤਨੀਸ਼ ਸੈਣੀ, ਪ੍ਰਥਮ ਗੁਪਤਾ, ਭਾਵਿਆ ਸ਼ਾਜੇਰ, ਰਾਮੇਸ਼ਵਰ ਦੁੱਤ, ਸ਼ਿਲਾਂਕ ਜੈਨ, ਅਦਿੱਤਿਆ ਗੁਪਤਾ ਤੇ ਸ਼ਿ- ਰਿਸ਼ਵ ਰਾਜ ਸ਼ਾਮਲ ਸਨ, ਜਿਨ੍ਹਾਂ ਨੇ ਵੀ ਬਿਹਤਰ ਪ੍ਰਦਰਸ਼ਨ ਦਿੱਤਾ। ਇਹ ਸਾਰੇ ਵਿਦਿਆਰਥੀ A E S L ਦੇ J E E Advanced ਲਈ ਖਾਸ ਤੌਰ ਤੇ ਬਣਾਏ ਗਏ ਕਲਾਸਰੂਮ ਪ੍ਰੋਗਰਾਮਾਂ ਦਾ ਹਿੱਸਾ ਸਨ। J E E Advanced ਨੂੰ ਦੁਨੀਆ ਦੀ ਸਭ ਤੋਂ ਮੁਸ਼ਕਲ ਐ- ਇੰਜੀਨੀਅਰਿੰਗ ਪ੍ਰਵੇਸ਼ ਪ੍ਰੀਖਿਆ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜੋ ਗਹਿਰੀ ਸਮਝ ਅਤੇ ਆ- ਮਜ਼ਬੂਤ ਸਮੱਸਿਆ ਹੱਲ ਕਰਨ ਦੀ ਯੋਗਤਾ ਮੰਗਦਾ ਹੈ। ਆਪਣੇ ਸਫ਼ਰ ਬਾਰੇ ਵਿਦਿਆਰਥੀਆਂ ਨੇ ਕਿਹਾ ਕਿ ਅਸੀਂ ਆਕਾਸ਼ ਦਾ ਧੰਨਵਾਦ ਕਰਦੇ ਹਾਂ ਕਿ ਜਿਸ ਨੇ ਸਾਡੇ ਲਈ ਮਜ਼ਬੂਤ ਅਕੈਡਮਿਕ ਬੁਨਿਆਦ ਅਤੇ ਲਗਾਤਾਰ ਮਾਰਗਦਰਸ਼ਨ ਕੀਤਾ। A E S L ਦੀ ਸਿੱਖਿਆ ਅਤੇ ਕਲਾਸਰੂਮ ਕੋਚਿੰਗ ਨੇ ਸਾਨੂੰ ਔਖੇ ਵਿਸ਼ਿਆਂ ਨੂੰ ਛੇਤੀ ਸਮਝਣ ਵਿੱਚ ਮਦਦ ਕੀਤੀ। ਇਹ ਸਫਲਤਾ ਉਹਨਾਂ ਦੇ ਬ- ਉਹਨਾਂ ਤੋਂ ਬਗੈਰ ਸੰਭਵ ਨਹੀਂ ਸੀ। ਵਿਦਿਆਰਥੀਆਂ ਨੂੰ ਵਧਾਈ ਦਿੰਦਿਆਂ ਡਾਕਟਰ ਸੁਰਿੰਦਰ ਚੌਹਾਨ, ਖੇਤਰੀ ਨਿਰਦੇਸ਼ਕ, ਆਕਾਸ਼ ਐਜੂਕੇਸ਼ਨਲ ਸਰਵਿਸਿਜ਼ ਲਿਮਟਿਡ ਨੇ ਕਿਹਾ ਕਿ ਇਹ ਨਤੀਜੇ A E S L ਵਿੱਚ ਪਾਏ ਗਏ ਅਕੈਡਮਿਕ ਸਖਤੀ ਅਤੇ ਅਨੁਸ਼ਾਸਨ ਦਾ ਪ੍ਰਤੀਕ ਹਨ। ਸਾਨੂੰ ਆਪਣੇ ਸਫਲ ਵਿਦਿਆਰਥੀਆਂ ਤੇ ਮਾਣ ਹੈ ਅਤੇ ਅਸੀਂ ਉਹਨਾਂ ਨੂੰ I I Ts ਅਤੇ ਅਗਲੇ ਉਹਨਾਂ ਦੇ ਯਤਨਾਂ ਲਈ ਸ਼ੁਭ ਕਾਮਨਾਵਾਂ ਦਿੰਦੇ ਹਾਂ। J E E Advanced ਹਰ ਸਾਲ ਉਹਨਾਂ ਵਿਦਿਆਰਥੀਆਂ ਲਈ ਕਰਵਾਈ ਜਾਂਦੀ ਹੈ ਜਿਨ੍ਹਾਂ ਨੇ J E E Mains ਦੀ ਯੋਗਤਾ ਪ੍ਰਾਪਤ ਕੀਤੀ ਹੋਵੇ। ਜਿੱਥੇ J E E Main ਕਈ ਰਾਸ਼ਟਰੀ ਪ੍ਰ- ਪ੍ਰੌਦਯੋਗਿਕੀ ਸੰਸਥਾਵਾਂ ਅਤੇ ਹੋਰ ਕੇਂਦਰੀ ਸਹਾਇਤਾ ਪ੍ਰਾਪਤ ਇੰਜੀਨੀਅਰਿੰਗ ਕਾਲਜਾਂ ਵਿੱਚ ਦਾਖਲੇ ਲਈ ਹੁੰਦੀ ਹੈ, ਉੱਥੇ J E E Advanced ਸਿਰਫ ਇੱਕ ਭਾਰਤੀ ਪ੍ਰੌਦਯੋਗਿਕੀ ਸੰਸਥਾਨਾਂ ਵਿੱਚ ਦਾਖਲੇ ਲਈ ਜ਼ਰੂਰੀ ਹੈ।
JEE Advanced ਦੇ ਵਿੱਚ ਬੈਠਣ ਲਈ ਪਹਿਲਾਂ JEE main ਦੇਣਾ ਲਾਜ਼ਮੀ ਹੈ। ਆਕਾਸ਼ ਹਾਈ ਸਕੂਲ ਅਤੇ ਹਾਇਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਲਈ ਵੱਖ-ਵੱਖ ਕੋਰਸ ਫਾਰਮੈਟਾਂ ਰਾਹੀਂ ਵਿਸਤ੍ਰਿਤ I I T J E E coaching ਪ੍ਰਦਾਨ ਕਰਦਾ ਹੈ। ਹਾਲ ਹੀ ਵਿੱਚ ਆਕਾਸ਼ ਨੇ ਕੰਪਿਊਟਰ ਆਧਾਰਿਤ ਸਿੱਖਿਆ ਤੇ ਧਿਆਨ ਕੇ ਤਿੰਨ ਧਿਆਨ ਵਧਾਇਆ ਹੈ, ਜਿਸ ਦਾ ਆਈ ਟਿਊਟਰ ਪਲੇਟਫਾਰਮ ਰਿਕਾਰਡ ਕੀਤੇ ਹੋਏ ਵੀਡੀਓ ਲੈਕਚਰ ਮੁਹੱਈਆ ਕਰਵਾਉਂਦਾ ਹੈ, ਜਿਸ ਨਾਲ ਵਿਦਿਆਰਥੀ ਆਪਣੀ ਗੱਲ ਗਤੀ ਨਾਲ ਸਿੱਖ ਸਕਦੇ ਹਨ ਅਤੇ ਛੁੱਟੇ ਹੋਏ ਸੈਸ਼ਨਾਂ ਨੂੰ ਪੂਰਾ ਕਰ ਸਕਦੇ ਹਨ। ਇਸ ਦੇ ਨਾਲ ਨਾਲ ਮੌਕ ਟੈਸਟ ਅਸਲੀ ਪ੍ਰੀਖਿਆ ਦੀਆਂ ਸਥਿਤੀਆਂ ਨੂੰ ਦੁਹਰਾਉਂਦਾ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਪ੍ਰੀਖਿਆ ਦਾ ਸਾਹਮਣਾ ਕਰਨ ਲਈ ਜ਼ਰੂਰੀ ਜਾਣ ਪਛਾਣ ਅਤੇ ਭਰੋਸਾ ਮਿਲਦਾ ਹੈ।